ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਪੰਜਾਬ ਮੈਡਮ ਸ਼ਸ਼ੀ ਪ੍ਰਭਾ ਦਿਸ਼ਾ ਨਿਰਦੇਸ਼ਾਂ ਹੇਠ ਰੇਲਵੇਜ਼ ਤੇ ਅਸੀਂ ਸਟੇਸ਼ਨਾਂ ਤੇ ਟ੍ਰੇਨ ਦੀ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ ਤੇ ਉੱਥੇ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਪਰਮਜੀਤ ਸਿੰਘ। ਇਹ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਸ ਤੋਂ ਅਸੀਂ 9000 ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਹਜੇ ਤਾਂ ਅੱਜ ਇਕੱਲਾ ਹੀ ਹੈ, ਪਰ ਹਜੇ ਹੁਣ ਦੇਖਦੇ ਹਾਂ ਵੀ ਕੋਈ ਹੋਰ ਵੀ ਨਾਲ ਇਹਦਾ ਹੋ ਸਕਦਾ ਹੈ। ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਪੰਜਾਬ ਮੈਡਮ ਸ਼ਸ਼ੀ ਪ੍ਰਭਾ ਦਿਸ਼ਾ ਨਿਰਦੇਸ਼ਾਂ ਹੇਠ ਰੇਲਵੇਜ਼ ਤੇ ਅਸੀਂ ਸਟੇਸ਼ਨਾਂ ਤੇ ਟ੍ਰੇਨ ਦੀ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ, ਜਿਹਦੇ ਤਹਿਤ ਕੱਲ ਰਾਜਪੁਰਾ ਰੇਲਵੇ ਸਟੇਸ਼ਨ ਤੇ ਇੰਸਪੈਕਟਰ ਸਾਡੇ ਐਸਐਚਓ ਅੰਕੁਰਦੀਪ ਸਿੰਘ ਤੇ ਏਐਸਆਈ ਜਸਵਿੰਦਰ ਸਿੰਘ, ਚੌਂਕੀ ਇੰਚਾਰਜ ਰਾਜਪੁਰਾ ਦੀ ਅਗਵਾਈ ਹੇਠ ਚੈਕਿੰਗ ਕੀਤੀ ਜਾ ਰਹੀ ਸੀ ਰਾਜਪੁਰੇ, ਤੇ ਉੱਥੇ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਪਰਮਜੀਤ ਸਿੰਘ। ਇਹ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਸ ਤੋਂ ਅਸੀਂ 9000 ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ।
ਕਿੱਥੋਂ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਦਿੱਲੀ ਤੋਂ ਲੈ ਕੇ ਆ ਰਿਹਾ ਸੀਗਾ ਤੇ ਅੱਗੇ ਅੰਮ੍ਰਿਤਸਰ ਜਾ ਰਿਹਾ ਸੀਗਾ।
ਕੰਮ ਕਾਰ ਕੀ ਕਰਦਾ ਜੀ ਇਹ? ਮਤਲਬ ਪਹਿਲੇ ਵੀ ਇਹਦੇ ਕੋਈ ਪਰਚੇ ਵਗੈਰਾ?
ਹਾਂ, ਪਹਿਲਾਂ ਇਸ ਦੋ ਪਰਚੇ ਰਜਿਸਟਰਡ ਨੇ, ਅਸੀਂ ਪਤਾ ਕੀਤਾ ਹੈ। ਦੋ ਪਰਚੇ 'ਚ ਇੱਕ ਤਾਂ ਐਨਡੀਪੀਐਸ ਦਾ ਹੀ ਹੈ, ਇੱਕ 751 ਦਾ, ਮਤਲਬ ਇਹ ਕ੍ਰਿਮੀਨਲ ਪਿੱਛੋਂ ਬੈਕਗ੍ਰਾਉਂਡ ਦਾ ਬੰਦਾ ਹੈ।
ਕਿੱਥੇ ਲਿਆ ਕੇ ਵੇਚਦਾ ਸੀ, ਕਿੱਥੋਂ ਲਿਆ?
ਇਹ ਅੱਗੇ ਹੁਣ ਅਸੀਂ ਇਹ ਬੜੇ ਪ੍ਰੀਲਿਮਿਨਰੀ ਸਟੇਜ ਆ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਫਾਰਵਰਡ ਬੈਕਵਰਡ ਲਿੰਕਿੰਗ ਇਹਦੀ ਕੱਢਾਂਗੇ ਤੇ ਫਿਰ ਦੇਖਦੇ ਹਾਂ ਅੱਗੇ ਕਿੱਥੇ ਕੀ ਸਪਲਾਈ ਕਰਦਾ ਹੈ।
ਇਹ ਇਕੱਲਾ ਹੈ ਜੀ, ਔਰ ਵੀ ਇਹਦੇ ਕੋਈ ਸਾਥੀ ਹੈ ਇਹਦੇ ਜੀ?
ਹਜੇ ਤਾਂ ਅੱਜ ਇਕੱਲਾ ਹੀ ਹੈ, ਪਰ ਹਜੇ ਹੁਣ ਦੇਖਦੇ ਹਾਂ ਵੀ ਕੋਈ ਹੋਰ ਵੀ ਨਾਲ ਇਹਦਾ ਹੋ ਸਕਦਾ ਹੈ ਕਿ
ਆਪ ਹੀ ਨਾ ਕੋਈ ਆਦੀ ਹੈ ਨਸ਼ੇ ਨਸ਼ੇ ਦਾ ਜੀ?
ਇਹ ਅੱਜ ਅਸੀਂ ਇਹਦਾ ਡੋਪ ਟੈਸਟ ਕਰਾਵਾਂਗੇ, ਫਿਰ ਪਤਾ ਚੱਲੇਗਾ ਇਸ ਦਾ ਕੀ ਹੈਗਾ, ਉਹ ਟੈਸਟ ਦੇ ਵਿੱਚ ਪਤਾ ਚੱਲੇਗਾ।